ਪੰਜਾਬ ਦੇ ਵਿੱਚ ਹੁਣ ਡਾਕਟਰਾਂ ਦੀ ਹੜਤਾਲ ਖਤਮ ਹੋ ਗਈ ਹੈ। ਓਪੀਡੀ ਦੇ ਵਿੱਚ ਹੁਣ ਮਰੀਜ਼ਾਂ ਨੂੰ ਦਵਾਈ ਮਿਲੇਗੀ। ਸਰਕਾਰੀ ਹਸਪਤਾਲ ਦੇ doctor ਪਿਛਲੇ 6 ਦਿਨ ਤੋਂ ਹੜਤਾਲ ਤੇ ਚੱਲ ਰਹੇ ਸੀ। ਹੁਣ ਸਿਹਤ ਵਿਭਾਗ ਅਤੇ ਸਿਹਤ ਮੰਤਰੀ ਦੇ ਨਾਲ ਅੱਜ ਚੰਡੀਗੜ੍ਹ ਦੇ ਵਿੱਚ ਹੋਈ ਮੀਟਿੰਗ ਤੋਂ ਬਾਅਦ ਸਾਰੇ ਪੰਜਾਬ ਦੇ ਡਾਕਟਰਾਂ ਨੇ ਆਪਣੀ ਹੜਤਾਲ ਵਾਪਸ ਲੈ ਲਈ ਹੈ। ਨਵੇਂ ਡਾਕਟਰਾਂ ਦੀ ਭਰਤੀ ਲਈ ਜਲਦ ਹੀ ਪੇਪਰ ਕਰਵਾਇਆ ਜਾਵੇਗਾ ਅਤੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਸੁਰੱਖਿਆ ਦੇ ਲਈ ਸੁਰੱਖਿਆ ਕਰਮੀ ਤਾਇਨਾਤ ਕੀਤੇ ਜਾਣਗੇ। ਇਹ ਮੰਗਾਂ ਪੰਜਾਬ ਸਰਕਾਰ ਦੇ ਵੱਲੋਂ ਮੰਨ ਲਈਆਂ ਗਈਆਂ ਨੇ।
ਬੜੇ ਪੋਜ਼ਿਟਿਵ ਤਰੀਕੇ ਨਾਲ ਮੀਟਿੰਗ ਕੀਤੀ ਹੈ। ਜਿੰਨੀ ਸਾਡੀ ਡਿਮਾਂਡ ਸੀ ਕਿ ਉਹਨਾਂ ਨੇ ਜਾਇਜ਼ ਕਰਾਈਆਂ ਹਨ ਤੇ ਬੜੇ ਸੁਖਾਵੇਂ ਮਾਹੌਲ 'ਚ ਸਾਡੀ ਅੱਜ ਮੀਟਿੰਗ ਹੋਈ ਹੈ। ਸਾਡੀ ਸਾਰੀਆਂ ਡਿਮਾਂਡਸ ਅਨਕੰਡੀਸ਼ਨਲ ਤਰੀਕੇ ਨਾਲ ਸਰਕਾਰ ਨੇ ਮੰਨਦੇ ਹੋਏ ਟਾਈਮ ਬਾਉਂਡ ਤਰੀਕੇ ਨਾਲ ਉਹਨਾਂ ਦੀ ਇੰਪਲੀਮੈਂਟੇਸ਼ਨ ਦਾ ਐਲਾਨ ਕਰਤਾ ਹੈ। ਭਾਵੇਂ ਉਹ ਸਿਕਿਉਰਿਟੀ ਫਰੇਮਵਰਕ ਹੋਵੇ ਸਾਰੇ ਹਸਪੀਟਲਸ ਦਾ, ਭਾਵੇਂ ਉਹ ਡਾਕਟਰਾਂ ਦੀ ਭਰਤੀ ਹੋਵੇ, ਡਾਕਟਰਾਂ ਦੀ ਤਰੱਕੀਆਂ ਬਹਾਲ ਕਰਨ ਬਾਰੇ ਗੱਲ ਹੋਵੇ, ਇਸ ਤਰ੍ਹਾਂ ਨਾਲ ਬਾਕੀ ਵੀ ਕਈ ਇਸ਼ੂਜ਼ ਤੇ ਸਰਕਾਰੀ ਹੈਲਥ ਕੇਅਰ ਤੇ ਉਹਨਾਂ ਨੇ ਅੱਜ ਡਿਸਕਸ਼ਨ ਕੀਤੀ ਹੈ ਐਂਡ ਬੜੇ ਪੋਜ਼ਿਟਿਵ ਮਾਹੌਲ 'ਚ ਡਿਸਕਸ਼ਨ ਹੋਈ ਹੈ। ਅਸੀਂ ਥੈਂਕਫੁਲ ਹਾਂ ਸੀਐਮ ਸਾਹਿਬ ਕਿ ਜਿਨ੍ਹਾਂ ਨੇ ਸਾਡੇ ਨਾਲ ਇੰਨੀ ਪੋਜ਼ਿਟਿਵ ਡਿਸਕਸ਼ਨ ਕਰਦੇ ਹੋਏ ਲੋਕ ਹਿੱਤ ਵਿੱਚ ਇਹ ਫੈਸਲਾ ਲਿੱਤਾ ਹੈ ਤੇ ਇਹ ਫੈਸਲੇ ਨਾਲ ਅਸੀਂ ਮੰਨਦੇ ਹਾਂ ਕਿ ਪੰਜਾਬ ਦਾ ਜੋ ਸਿਹਤ ਅਦਾਰਾ ਹੈ, ਉਹ ਬਹੁਤ ਦਰੁਸਤ ਹੋਊਗਾ ਆਉਣ ਵਾਲੇ ਦਿਨਾਂ ਵਿੱਚ ਐਂਡ ਸਰਕਾਰ ਦੀ ਜੋ ਕਮਿਟਮੈਂਟ ਹੈਗੀ ਹੈ ਪਬਲਿਕ ਹੈਲਥ ਕੇਅਰ ਦੇ ਵੱਲ, ਉਹ ਪੂਰੀ ਕੀਤੀ ਪੂਰੀ ਹੋਊਗੀ।
ਜਿਹੜੀ ਪ੍ਰਾਇਓਰਟੀ
ਸਿਕਿਉਰਿਟੀ ਫਰੇਮਵਰਕ ਤੇ ਉਹਨਾਂ ਨੇ ਕਿਹਾ ਕਿ ਵਿਦਇਨ 1 ਵੀਕ ਉਹ ਅਨਾਉਂਸ ਕਰ ਦੇਣਗੇ ਕਿ ਇਹ ਅਲੱਗ-ਅਲੱਗ ਹਸਪੀਟਲ ਵਿੱਚ ਕਿੰਨੇ ਕੁ ਸਿਕਿਉਰਿਟੀ ਗਾਰਡਸ ਰੱਖੇ ਜਾਣਗੇ, ਅਕਾਊਂਟੇਬਿਲਿਟੀ ਕਿੰਦੀ ਹੋਏਗੀ, ਜ਼ਿੰਮੇਵਾਰੀ ਕਿੰਦੀ ਹੋਏਗੀ, ਉਹ ਵਿਦਇਨ 1 ਵੀਕ। ਫੰਡਸ ਰਿਲੀਜ਼ ਹੋ ਚੁੱਕੇ ਨੇ, ਕੁਝ ਕੁਝ ਮੇਰੇ ਖਿਆਲ 3-4 ਦਿਨ 'ਚ ਹੋ ਜਾਣਗੇ। ਦੂਜਾ, ਡਾਕਟਰਾਂ ਦੀ ਭਰਤੀ 400 ਡਾਕਟਰ ਦੀ ਸ਼ੁਰੂ ਹੋ ਚੁੱਕੀ ਹੈ। ਉਹਨਾਂ ਦਾ ਜੋ ਪੇਪਰ ਹੈਗਾ, ਐਗਜ਼ਾਮ ਹੈਗਾ, ਇਸੀ ਮਹੀਨੇ ਦੇ ਐਂਡ ਤੇ। ਇੱਕ ਹੋਰ ਬੈਚ ਸ਼ਾਇਦ ਨਵੰਬਰ ਦਸੰਬਰ 'ਚ ਸਰਕਾਰ ਵੱਲੋਂ ਰੱਖਿਆ ਗਿਆ।